ਬਹੁਤੀ ਵਾਰੀ ਸਾਡਾ ਜਿਹੜਾ ਬਾਣੀ ਪੜ੍ਹਨ ਦਾ ਧਿਆਨ ਹੁੰਦਾ ਹੈ, ਸਪੀਡ ਵੱਲ ਹੁੰਦਾ ਹੈ, ਤੇਜ਼ੀ ਵੱਲ ਹੁੰਦਾ ਹੈ। ਬਾਣੀ ਨਾ ਪੜ੍ਹਨ ਵਾਲੇ ਨੂੰ ਸਮਝ ਆਉਂਦੀ ਹੈ, ਨਾ ਸੁਣਨ ਵਾਲੇ ਨੂੰ, ਪਰ ਜੇ ਤੁਸੀਂ ਇੱਕ ਇੱਕ ਪੌੜੀ, ਇੱਕ ਇੱਕ ਪੰਕਤੀ ਧਿਆਨ ਨਾਲ ਪੜ੍ਹੋ ਤੇ ਸੱਚ ਜਾਣਿਓ ਤੁਹਾਡਾ ਪਾਠ ਕੀਤਾ ਸਫਲ ਹੋ ਸਕਦਾ ਹੈ, ਤੁਹਾਡਾ ਜੀਵਨ ਬਦਲ ਸਕਦਾ ਹੈ। ਜਦੋਂ ਬਾਣੀ ਨੂੰ ਬਿਨਾਂ ਸੋਚੇ ਸਮਝੇ ਪੜਾਂਗੇ ਤੇ ਗੁਰੂ ਦੀ ਗੱਲ ਸਾਡੀ ਸੁਰਤ ਵਿੱਚ, ਸਾਡੇ ਜ਼ਿਹਨ ਵਿੱਚ ਕਦੇ ਨਹੀਂ ਆ ਸਕਦੀ। ਲੋਕਾਂ ਭਾਣੇ ਲੱਗ ਸਕਦਾ ਵੀ ਬੰਦਾ ਗੁਰਦੁਆਰੇ ਜਾਂਦਾ ਹੈ, katha ਕਰਦਾ ਹੈ, ਕੀਰਤਨ ਕਰਦਾ ਹੈ, ਪਰ ਜਿੰਨਾ ਚਿਰ ਗੁਰਬਾਣੀ ਨੂੰ ਸਮਝ ਕੇ ਨਾ ਪੜੋ, ਓਨਾ ਚਿਰ ਗੁਰੂ ਦੇ ਨਾਲ ਸਾਡੀ ਸਾਂਝ ਨਹੀਂ ਬਣ ਸਕਦੀ। ਮਨ ਜਿਹੜਾ ਨਾ ਸਾਡਾ, ਇਹਨੂੰ ਗਿਆਨ ਦੀ ਲਗਾਮ ਨਹੀਂ ਪਾਈ ਜਾ ਸਕਦੀ। ਗੁਰੂ ਨਾਨਕ ਸਾਹਿਬ ਜੀ ਨੇ ਅੱਜ ਦੇ ਸ਼ਲੋਕ ਵਿੱਚ ਗੱਲ ਕੀਤੀ, ਕਹਿੰਦੇ ਕੁਦਰਤ ਦਿਸੈ, ਰੱਬ ਪਰਮਾਤਮਾ ਅਕਾਲ ਪੁਰਖ ਪਰਮਾਤਮਾ ਦੀ ਪੈਦਾ ਕੀਤੀ ਹੋਈ ਕੁਦਰਤ ਦੇ ਵਿੱਚ ਪ੍ਰਤੀਤ ਦਿਸਦਾ ਹੈ, ਪ੍ਰਤੀਤ ਹੁੰਦਾ ਹੈ, ਦਿਸਦਾ ਹੈ। ਰੱਬ ਕੁਦਰਤ ਤੋਂ ਵੱਖ ਨਹੀਂ। ਪਰਮਾਤਮਾ ਦੀ ਸਾਜੀ ਹੋਈ ਪ੍ਰਾਕਿਰਤੀ ਕਿੰਨੀ ਪਿਆਰੀ ਤੇ ਕਿੰਨੀ ਨਿਰਾਲੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿੱਥੇ japji sahib ਬਾਣੀ ਵਿੱਚ ਹਵਾ ਦੀ ਗੱਲ, ਪਾਣੀ ਦੀ ਗੱਲ, ਧਰਤੀ ਦੀ ਗੱਲ ਗੁਰੂ ਸਾਹਿਬ ਜੀ ਨੇ ਕੀਤੀ, ਕੁਦਰਤ ਵਿੱਚ ਰੱਬ ਵਸਦਾ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਾਉ ਸੁਖ ਸਾਰ। ਰੱਬ ਦਾ ਟਿਕਾਣਾ ਕਿੱਥੇ ਹੈ, ਰੱਬ ਰਹਿੰਦਾ ਕਿੱਥੇ ਹੈ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੰਨੇ ਮਨ, ਕਿਉਂਕਿ ਮਨ ਅੰਨਾ ਨਾ। ਅੱਜ ਵੇਖੋ ਅਸੀਂ ਕੁਦਰਤ ਦਾ ਸਰਬਨਾਸ਼ ਕਿਵੇਂ ਕਰ ਰਹੇ ਹਾਂ। ਧਰਤੀ ਨੂੰ ਆਪਣੇ ਅਸੀਂ ਜੀਣ ਦੇ ਕਾਬਲ ਜਿਹੜੀ ਉਹਦੀ ਸ਼ਕਤੀ ਸੀ ਉਹ ਸਾਰੀ ਖਤਮ ਕਰ ਦਿੱਤੀ ਹੈ ਇਨਸਾਨਾਂ ਨੇ। ਤਾਂ ਹੀ ਆਏ ਦਿਨ ਨਵੇਂ ਰੋਗ ਉੱਠਦੇ ਨੇ, ਨਵੀਆਂ ਬਿਮਾਰੀਆਂ ਉੱਠਦੀਆਂ ਨੇ, ਆਏ ਦਿਨ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਕੁਦਰਤ ਦੇ ਨਾਲ ਖਿਲਵਾੜ ਕਰ ਰਿਹਾ ਬੰਦਾ, ਸਰਵਨਾਸ਼ ਕਰ ਰਿਹਾ ਹੈ। ਪਾਣੀ ਦੀ ਦੁਰਵਰਤੋਂ, ਦਰਖਤਾਂ ਦੀ ਕਟਾਈ, ਹਵਾ ਦਾ ਪੋਲਿਊਸ਼ਨ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਕਿਉਂਕਿ ਬਾਬੇ ਨਾਨਕ ਦੇ ਸਿਧਾਂਤ ਨੂੰ ਮੰਨਣ ਵਾਲੀ ਕੌਮ ਕੁਦਰਤ ਨੂੰ ਪਿਆਰ ਕਰਦੀ ਹੈ, ਕੁਦਰਤ ਦੀ ਰਾਖੀ ਕਰਦੀ ਹੈ, ਕੁਦਰਤ ਦੀ ਰਖਵਾਲੀ ਕਰਦੀ ਹੈ। ਪਰ ਅੱਜ ਕੱਲ ਮਨ ਅੰਨਾ ਇਸ ਗੱਲ ਤੋਂ ਬੜਾ ਬੇਖਬਰ ਹੈ। ਪਰ ਜਦੋਂ ਇਹ ਵਾਤਾਵਰਨ ਸਾਡੇ ਰਹਿਣ ਦੇ ਯੋਗ ਨਾ ਨਾ ਰਿਹਾ, ਪੀਣ ਵਾਲਾ ਪਾਣੀ ਨਾ ਰਿਹਾ, ਆ ਜਦੋਂ ਪੰਜਾਹ ਡਿਗਰੀ ਤਾਪਮਾਨ ਹੁੰਦਾ ਹੈ ਗਰਮੀਆਂ ਦੇ ਵਿੱਚ, ਤੇ ਉਸ ਸਮੇਂ ਦਰਖਤਾਂ ਦੀ ਯਾਦ ਆਉਂਦੀ ਹੈ ਖੇਤਾਂ ਦੇ ਵਿੱਚ, ਕਾਸ਼ ਕਿਤੇ ਇੱਥੇ ਦਰਖਤ ਲੱਗਾ ਹੁੰਦਾ, ਪੀਣ ਵਾਲਾ ਪਾਣੀ ਹੁੰਦਾ ਸਾਫ਼। ਪਰ ਅਸੀਂ ਸਭ ਕੁਝ ਸਰਬਨਾਸ਼ ਕਰਕੇ ਰੱਖ ਦਿੱਤਾ। ਉਹਦਾ ਕਾਰਨ ਕੀ ਹੋਇਆ? ਅਸੀਂ ਅਖੰਡ ਪਾਠ ਵੀ ਬਹੁਤ ਕੀਤੇ, ਸਹਿਜ ਪਾਠ ਵੀ ਬਹੁਤ ਕੀਤੇ, ਧਰਮ ਦੇ ਨਾਂ ਤੇ ਦਾਨ ਪੁੰਨ ਵੀ ਬਹੁਤ ਕੀਤਾ, ਪਰ ਇੱਕ ਵੀ ਗੱਲ ਬਾਬੇ ਨਾਨਕ ਦੀ ਗੁਰੂ ਦੇ ਘਰ ਵਿੱਚ ਨਾ ਸੁਣੀ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਆਪਾਂ ਕਹਿ ਸਕਦੇ ਹਾਂ ਕਿ ਆਸਾ ਕੀ ਵਾਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਤੀਜੀ ਪੌੜੀ ਵਿੱਚ ਕਹਿੰਦੇ ਨੇ, ਮਨ ਅੰਧਾ ਜਨਮ ਗਵਾਇਆ। ਅੰਨੇ ਮਨ ਨੇ ਆਪਣਾ ਜਨਮ ਐਵੇਂ ਹੀ ਗਵਾ ਲਿਆ। ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਕਹਿੰਦੇ ਉਹ ਅਕਾਲ ਪੁਰਖ ਰਹਿੰਦਾ ਕਿੱਥੇ ਹੈ? ਰੱਬ ਚਾਰ ਦੀਵਾਰੀਆਂ ਦੇ ਵਿੱਚ ਕੈਦ ਨਹੀਂ ਹੈ। ਆਪਾਂ ਜੇ ਸੋਚੀਏ ਵੀ ਰੱਬ ਨੂੰ ਇੱਟਾਂ ਦੀ ਬਣਾ ਕੇ ਚਾਰ ਦੀਵਾਰੀ ਵਿੱਚ ਮੈਂ ਕੈਦ ਕਰ ਲਿਆ। ਜਾਪ ਸਾਹਿਬ ਦੀ ਬਾਣੀ ਸਿੱਖ ਰੋਜ਼ ਪੜ੍ਹਦਾ, ਚੱਕਰ ਚਿਹਨ ਅਰ ਵਰਨ। ਚੱਕਰ ਚਿਹਨ ਦਾ ਭਾਵ ਹੈ ਰੱਬ ਦਾ ਕੋਈ ਘੇਰਾ ਨਹੀਂ, ਚੱਕਰ ਦਾ ਭਾਵ ਘੇਰਾ, ਬਾਉਂਡਰੀ। ਰੱਬ ਦਾ ਕੋਈ ਘੇਰਾ ਨਹੀਂ ਹੈ, ਜਿਸ ਦੀ ਆਰਾਧਨਾ ਸਿੱਖ ਨੇ ਕਰਨੀ ਹੈ। ਅੱਜ ਜਿੰਨੀਆਂ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਨੇ, ਇੱਕ ਰੱਬ ਦੇ ਸਿਧਾਂਤ ਤੋਂ ਟੁੱਟ ਕੇ ਨੇ, ਇੱਕ ਰੱਬ ਦੀ ਵਿਚਾਰਧਾਰਾ ਤੋਂ ਟੁੱਟ ਕੇ ਨੇ। ਇਨਸਾਨ ਇਨਸਾਨੀਅਤ ਗੁਣਾਂ ਤੋਂ ਡਿੱਗ ਗਿਆ ਕਿਉਂਕਿ ਉਹ ਇੱਕ ਰੱਬ ਤੋਂ ਟੁੱਟਿਆ। ਸਾਡੇ ਅੰਦਰ ਨਫ਼ਰਤ ਕਿਉਂ ਪਈ? ਕਿਉਂਕਿ ਇੱਕ ਰੱਬ ਤੋਂ ਟੁੱਟਿਆ। ਲਾਲਚ ਕਿਉਂ ਵਧੇ? ਅਸੀਂ ਇੱਕ ਰੱਬ ਤੇ ਭਰੋਸਾ ਕਰਨਾ ਛੱਡ ਦਿੱਤਾ। ਸਾਡੀ ਕੁਦਰਤ ਸਾਡੇ ਰਹਿਣ ਦੇ ਯੋਗ ਕਿਉਂ ਨਾ ਹੋਈ? ਕਿਉਂਕਿ ਅਸੀਂ ਬਾਬੇ ਨਾਨਕ ਦੀ ਬਾਣੀ ਨਾਲ ਸਾਂਝ ਹੀ ਨਹੀਂ ਪਾਈ। ਬੱਚਿਆਂ ਨੂੰ ਸ਼ੌਂਕ ਲਾਓ, ਜਦੋਂ ਵੀ ਕਿਤੇ ਜਨਮ ਦਿਨ ਹੁੰਦਾ ਕੇਕ ਨਾ ਕੱਟੋ, ਬੱਚਿਆਂ ਨੂੰ ਕਹੋ ਦਰਖਤ ਲਾਓ, ਪਾਣੀ ਦੀ ਸੰਭਾਲ ਕਰੋ, ਉਹਨਾਂ ਨੂੰ ਚੰਗੇ ਗੁਣ ਸਿਖਾਓ, ਗੁਰੂ ਚਰਨਾਂ 'ਚ ਚੰਗੀ ਅਰਦਾਸ ਕਰਕੇ ਚੰਗੀ ਜ਼ਿੰਦਗੀ ਦੀ ਆਰੰਭਤਾ ਕਰੋ।
ਹਰ ਇੱਕ ਇਨਸਾਨ ਦਾ ਇਹ ਫਰਜ਼ ਬਣਦਾ ਹੈ। ਹਰਿਆਲੀ ਹੈ, ਮਨੁੱਖਾਂ ਦਾ ਜੀਵਨ ਹੈ। ਇਸ ਗੱਲ ਦੀ ਜਿਹੜੀ ਵਿਚਾਰ ਹੈ ਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਾਣੀ ਦੇ ਵਿੱਚ ਖੁੱਲ੍ਹ ਕੇ ਕੀਤੀ ਹੋਈ ਹੈ। ਇੱਥੋਂ ਤੱਕ, ਕਿਉਂਕਿ ਦਾਸ katha ਕਰਦਾ ਕਰਦਾ ਇਹ ਵੀ ਬੇਨਤੀ ਕਰੇ, ਗੁਰੂ ਸਾਹਿਬ ਜੀ ਨੇ ਤਾਂ ਇੱਥੋਂ ਤੱਕ ਤਾੜਨਾ ਕੀਤੀ ਹੈ। ਅਸੀਂ ਫੁੱਲ ਵੀ ਤੋੜ ਕੇ, ਅੱਜ ਭਾਵੇਂ ਫੁੱਲਾਂ ਦਾ ਬਿਜ਼ਨਸ ਹੁੰਦਾ ਹੈ, ਅਸੀਂ ਫੁੱਲਾਂ ਨੂੰ ਤੋੜ ਕੇ ਗੁਰੂ ਘਰ ਵਿੱਚ ਭੇਟ ਕਰਦੇ ਹਾਂ। ਲੱਖਾਂ ਲੱਖਾਂ ਕਰੋੜਾਂ ਦੇ ਫੁੱਲ ਗੁਰੂ ਘਰਾਂ ਦੇ ਵਿੱਚ ਸਜਾਵਟ ਦੇ ਤੌਰ ਤੇ ਵਰਤੇ ਜਾਂਦੇ ਨੇ, ਪਰ ਕਦੇ ਗੁਰੂ ਦੀ ਬਾਣੀ ਦੇ ਬਚਨ ਪੜ੍ਹ ਕੇ ਵੇਖਿਓ, ਡਾਲੀ ਦੇ ਨਾਲੋਂ ਫੁੱਲ ਤੋੜਨਾ ਵੀ ਉਸ ਦਾ ਕਤਲ ਕਰਨਾ ਹੈ। ਗੁਰਬਾਣੀ ਨੇ ਇੰਨੀ ਬਰੀਕੀ ਦੇ ਨਾਲ, ਕੁਦਰਤ ਦੇ ਨਾਲ ਸਿੱਖ ਨੂੰ ਪਿਆਰ ਕਰਨਾ ਸਿਖਾਇਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਕਤ ਸਾਖੀ ਆਉਂਦੀ ਹੈ ਗੁਰੂ ਹਰਰਾਏ ਸਾਹਿਬ ਜੀ ਦੀ। ਆਪਾਂ ਕਿਵੇਂ ਭੁੱਲ ਜਾਂਦੇ ਆ, ਕਿਵੇਂ ਮੁਨਕਰ ਹੋ ਜਾਂਦੇ ਆ? ਉਹਦਾ ਕਾਰਨ ਸਾਡੇ ਮਨ ਨੂੰ, ਸਾਡੇ ਮਨ ਰੂਪੀ ਘੋੜੇ ਨੂੰ ਗੁਰੂ ਦੇ ਗਿਆਨ ਦੀ ਲਗਾਮ ਨਹੀਂ ਹੈ। ਮਨ ਸਾਡਾ ਖੁੱਲਾ ਭੱਜਿਆ ਫਿਰਦਾ। ਜਦੋਂ ਗੁਰੂ ਹਰਰਾਏ ਸਾਹਿਬ ਗੁਰਗੱਦੀ ਤੇ ਬੈਠਣ ਤੋਂ ਪਹਿਲਾਂ, ਕਿਉਂਕਿ ਛੇਵੇਂ ਪਾਤਸ਼ਾਹ ਤੋਂ ਬਾਅਦ ਗੁਰਗੱਦੀ ਦੀ ਜਿਹੜੀ ਜ਼ਿੰਮੇਵਾਰੀ ਹੈ ਗੁਰੂ ਹਰਰਾਏ ਸਾਹਿਬ ਸੰਭਾਲਦੇ ਨੇ। ਕੁਦਰਤ ਨਾਲ ਬਹੁਤ ਪਿਆਰ ਕਰਦੇ ਨੇ ਗੁਰੂ ਹਰਰਾਏ ਸਾਹਿਬ। ਇੱਕ ਦਿਨ ਚੋਲਾ ਪਾਇਆ ਹੋਇਆ ਬਾਗਾਂ ਵਿੱਚ ਟਹਿਲ ਰਹੇ ਨੇ, ਬਾਗ ਦੇ ਅੰਦਰ ਪਾਏ ਹੋਏ ਚੋਲੇ ਦੇ ਨਾਲ। ਆਪਾਂ ਸਾਖੀ ਸਾਰਿਆਂ ਨੇ ਸੁਣੀ ਹੈ। ਸਾਖੀ ਕੇਵਲ ਕੰਨ ਰਸ ਨਹੀਂ ਹੁੰਦਾ ਵੀ ਮੈਂ ਸੁਣਾ ਦਿੱਤੀ, ਤੁਸੀਂ ਸੁਣ ਲਈ ਤੇ katha ਦੀ ਸਮਾਪਤੀ ਤੋਂ ਬਾਅਦ ਤੁਸੀਂ ਕਹੋ ਵੀ ਆਨੰਦ ਆ ਗਿਆ, ਵਾਹ ਵਾਹ ਬੜਾ ਵਧੀਆ ਹੋਇਆ। ਨਹੀਂ, ਸਾਖੀ ਦਾ ਅਸਲ ਮਕਸਦ ਹੁੰਦਾ ਸਿੱਖਿਆ, ਮੋਰਲ ਸਿੱਟਾ, ਉਹਦੇ ਚੋਂ ਸਿੱਖਿਆ ਕੀ। ਸਾਖੀ ਸੁਣਾਉਣ ਵਾਲੇ ਤਾਂ ਮਸਾਲਾ ਲਾ ਲਾ ਕੇ ਆਪਣੇ ਕੋਲੋਂ ਗੱਲਾਂ ਘੜ ਘੜ ਕੇ ਬਹੁਤ ਸੁਣਾਉਂਦੇ ਨੇ। ਬੜੇ ਲੋਕ ਕੇਵਲ ਸਾਖੀ ਸੁਣਨ ਤੱਕ ਸੀਮਤ ਰਹਿ ਗਏ, ਪਰ ਸਾਖੀ ਦੇ ਵਿੱਚੋਂ ਸਿੱਖਿਆ ਕੀ, ਮੋਰਲ ਕੀ ਨਿਕਲਿਆ, ਸਿੱਟਾ ਕੀ ਨਿਕਲਿਆ। ਗੁਰੂ ਹਰਰਾਏ ਸਾਹਿਬ ਜੀ ਦਾ ਚੋਲਾ ਬਾਗ ਵਿੱਚ ਫੁੱਲ ਨਾਲ ਖਹਿ ਗਿਆ, ਫੁੱਲ ਮੁਰਝਾ ਗਿਆ, ਟੁੱਟ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੁੱਛਿਆ ਆਪਣੇ ਪੋਤੇ ਨੂੰ ਕਿ ਤੇਰੇ ਚਿਹਰੇ ਦੀ ਉਦਾਸੀ ਦਾ ਕਾਰਨ ਕੀ ਹੈ?
ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਦਾਦਾ ਗੁਰੂ ਮੇਰੇ ਪਾਏ ਹੋਏ ਬਸਤਰ ਦੇ ਨਾਲ ਫੁੱਲ ਮੁਰਝਾ ਗਿਆ। ਤੇ ਮੇਰੇ ਸਤਿਗੁਰੂ ਜੀ ਨੇ ਉੱਥੇ ਕਿਹਾ ਕਿ ਜਦੋਂ ਜਿੰਨਾ ਵੱਡਾ ਲੰਮਾ ਚੋਲਾ ਪਾਓ, ਓਨਾ ਹੀ ਇਸ ਨੂੰ ਸੰਭਾਲ ਕੇ ਤੁਰੋ। ਉਹਦਾ ਕਾਰਨ ਕੀ ਸੀ ਕਿ ਆਉਣ ਵਾਲੇ ਸਮੇਂ ਵਿੱਚ ਗੱਦੀ ਤੁਹਾਨੂੰ ਦੇਣੀ ਹੈ। ਜਿੰਨਾ ਵੱਡਾ ਅਹੁਦਾ ਹੋਵੇ, ਜਿੰਨਾ ਵੱਡਾ ਰੁਤਬਾ ਹੋਵੇ, ਓਨਾ ਹੀ ਆਪਣੇ ਆਪ ਨੂੰ ਸੰਕੋਚ ਕੇ ਚੱਲੋ। ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ। ਹੁਣ ਗੱਲ ਇੱਕ ਹੈ, ਸਿੱਖਿਆਵਾਂ ਦੋ ਨੇ। ਇੱਕ ਸਿੱਖਿਆ ਹੈ ਕੁਦਰਤ ਨਾਲ ਪਿਆਰ ਕਰੋ, ਵੀ ਫੁੱਲ ਤੋੜਨਾ। ਭਾਈ ਵੀਰ ਸਿੰਘ ਜਿਨ੍ਹਾਂ ਨੂੰ ਸੰਤ ਕਵੀ ਦਾ ਖਿਤਾਬ ਦਿੱਤਾ ਗਿਆ ਹੈ, ਉਹਨਾਂ ਨੇ ਇੱਕ ਆਪਣੀ ਕਲਮ ਨਾਲ ਕਵਿਤਾ ਲਿਖੀ ਹੈ ਛੋਟੀ ਜੀ। ਕਹਿੰਦੇ ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਸੁੰਘੇ ਆ ਕੇ ਖਾਲੀ ਇੱਕ ਨਾ ਜਾਈ। ਜੇ ਤੂੰ ਸਾਨੂੰ ਤੋੜ ਲੈ ਗਿਓ ਤਾਂ ਇੱਕ ਜੋਗਾ ਰਹਿ ਜਾਸਾਂ। ਫੁੱਲ ਗੁਹਾਰ ਪਾਉਂਦਾ ਵੀ ਸਾਨੂੰ ਡਾਲੀ ਨਾਲੋਂ ਨਾ ਤੋੜ, ਅਸੀਂ ਤਾਂ ਮਹਿਕ ਦੀ ਹੱਟੀ ਲਾਈ ਹੋਈ ਹੈ। ਅੱਜ ਕੱਲ ਅਸੀਂ ਫੁੱਲ ਤੋੜ ਕੇ, ਭਾਵੇਂ ਕਿ ਅੱਜ ਕੱਲ ਬਿਜ਼ਨਸ ਧੰਦੇ ਲੱਖਾਂ ਕਰੋੜਾਂ ਦੇ ਫੁੱਲ ਧੰਨ shrigurugranthsahibji ਦੇ ਦਰਬਾਰ ਵਿੱਚ ਸਜਾਵਟ ਦੇ ਤੌਰ ਤੇ ਵਰਤੇ ਜਾਂਦੇ ਨੇ, ਪਰ ਤੁਸੀਂ ਸੋਚ ਕੇ ਵੇਖੋ ਵੀ ਜਿਹੜਾ ਗੁਰੂ ਸਾਨੂੰ ਕੁਦਰਤ ਦੇ ਨਾਲ ਕਿੰਨਾ ਪਿਆਰ ਕਰਨਾ ਸਿਖਾ ਰਿਹਾ, ਅੱਜ ਉਸੇ ਗੁਰੂ ਦੇ ਗਿਆਨ ਨੂੰ ਆਪਾਂ ਛਿੱਕੇ ਤੇ ਟੰਗ ਕੇ ਗੁਰੂ ਨੂੰ ਚੜਾਉਣ ਦਾ ਯਤਨ ਕਰ ਰਹੇ ਹਾਂ, ਤੇ ਗੁਰੂ ਦੀ ਖੁਸ਼ੀ ਕਿਵੇਂ ਪ੍ਰਾਪਤ ਹੋਵੇ? ਗੱਲ ਤਾਂ ਗੁਰੂ ਦੀ ਸਿੱਖਿਆ ਮੁਤਾਬਕ ਚੱਲਣ ਦੀ ਹੈ। ਬਾਣੀ ਵਿੱਚ ਬੜਾ ਪਿਆਰਾ ਬਚਨ ਵੀ ਆਉਂਦਾ ਹੈ ਕਿ ਜਿਹੜਾ ਫੁੱਲ ਹੈ ਇਹ ਰੱਬ ਦੀ ਕੁਦਰਤ ਦੀ ਦੇਣ ਹੈ, ਇਹ ਅਕਾਲ ਪੁਰਖ ਪਰਮਾਤਮਾ ਦੀ ਦਾਤ ਹੈ। ਇਸ ਕਰਕੇ ਇਹ ਤੋੜਿਆ ਸੋਹਣਾ ਨਹੀਂ ਲੱਗਦਾ। ਆਨੀ ਲੈ ਕੁੰਭ, ਇਹਦੇ ਵਿੱਚ ਬਚਨ ਆਉਂਦਾ ਹੈ, ਆਨੀ ਲੈ ਫੂਲ ਪਰੋਈ ਲੈ ਮਾਲਾ, ਕਿ ਮੈਂ ਫੁੱਲ ਲਿਆਂਦੇ, ਉਹਦੀ ਮਾਲਾ ਬਣਾਈ ਤੇ ਮੈਂ ਸੋਚਿਆ ਮੈਂ ਆਪਣੇ ਭਗਵਾਨ ਨੂੰ ਚੜਾਵਾਂ। ਪਰ ਗੁਰੂ ਦੀ ਬਾਣੀ ਵਿੱਚ ਸਤਿਗੁਰੂ ਕਹਿੰਦੇ ਕਹਿੰਦੇ ਪਹਿਲੇ ਬਾਸ ਲਈ ਹੈ ਭਵਰੈ, ਬੀਠਲ ਪਹਿਲਾ ਕਾਏ ਕਰੋ। ਜਿਹੜੀ ਮਧੂ ਮੱਖੀ ਹੈ, ਭਵਰਾ ਹੈ, ਉਹਨੇ ਫੁੱਲਾਂ ਵਿੱਚੋਂ ਪਹਿਲਾਂ ਹੀ ਰਸ ਚੂਸ ਲਿਆ, ਤੇ ਮਧੂ ਮੱਖੀ ਵਿੱਚ ਵੀ ਤਾਂ ਰੱਬ ਵਸਦਾ।
ਤੇ ਮੈਂ ਡਾਲੀ ਨਾਲੋਂ ਤੋੜਿਆ, ਉਹਨੂੰ ਪਰੋਈ ਲਏ ਮਾਲਾ, ਤੇ ਮੈਂ ਸੋਚਿਆ ਮੈਂ ਗੁਰੂ ਦੇ ਚਰਨਾਂ 'ਚ ਭੇਟ ਕਰਾਂ। ਇਹ ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਕਿਉਂਕਿ ਕਾਰਨ ਕੀ ਹੋਇਆ ਕਿ ਅਸੀਂ ਆਪਣੇ ਮਨ ਰੂਪੀ ਘੋੜੇ ਨੂੰ ਗੁਰੂ ਦੇ ਸ਼ਬਦ ਦੀ ਲਗਾਮ ਨਾ ਪਾ ਸਕੇ। ਮਨ ਸਾਡਾ ਖੁੱਲਾ, ਜੋ ਦਿਲ ਆਇਆ ਉਹੀ ਕੁਝ ਕੀਤਾ, ਵੀ ਕਿਹੜਾ ਕਿਸੇ ਨੇ ਕੁਝ ਕਹਿਣਾ। ਜੇ ਭਾਈ ਸਾਹਿਬ ਬੋਲੇ ਤੇ ਬਦਲ ਦਿਆਂਗੇ ਗੁਰੂ ਘਰ ਦੇ ਵਿੱਚੋਂ। ਬਹੁਤੀ ਵਾਰੀ ਇਦਾਂ ਹੀ ਹੁੰਦਾ ਵੀ ਕੋਈ ਸੱਚ ਕਵੇ ਤੇ ਬਦਲ ਦਿਓ ਗੁਰੂ ਘਰ ਦੇ ਵਿੱਚੋਂ, ਜਾਂ ਕਈ ਵਾਰੀ ਪ੍ਰਬੰਧਕ ਕਹਿ ਦਿੰਦੇ ਵੀ ਭਾਈ ਸਾਹਿਬ ਇਦਾਂ ਦੀ ਗੱਲ ਨਾ ਕਰੋ। ਪਰ ਸੱਚ ਜਾਣਿਓ, ਆਪ ਜੀ ਦੇ ਨਗਰ ਤੇ ਬੜੀ ਗੁਰੂ ਦੀ ਕਿਰਪਾ ਹੈ। ਪ੍ਰਬੰਧਕ ਵੀ ਸਿਆਣੇ, ਸੰਗਤ ਵੀ ਸਿਆਣੀ, ਸੱਚ ਨੂੰ ਸੁਣਨ ਦਾ ਸ਼ੌਂਕ ਰੱਖਦੀ ਹੈ। ਮਾੜਾ ਕੰਮ ਤੇ ਹਰ ਕੋਈ ਕਰ ਰਿਹਾ ਹੈ, ਕੋਈ ਇਹ ਨਹੀਂ ਕਹਿ ਸਕਦਾ ਵੀ ਦਾਅਵਾ ਨਹੀਂ ਕਰ ਸਕਦਾ ਵੀ ਮੈਂ ਸੱਚਾ, ਮੈਂ ਦੁੱਧ ਧੋਤਾ। ਔਗਣਾਂ ਦੇ ਨਾਲ ਆਪਾਂ ਸਾਰੇ ਭਰੇ ਆ, ਪਰ ਇਹਨਾਂ ਔਗਣਾਂ ਦੇ ਹੋਣ ਦੇ ਬਾਵਜੂਦ ਵੀ ਸਾਡੇ ਤੇ ਗੁਰੂ ਦੀ ਇੰਨੀ ਵੱਡੀ ਕਿਰਪਾ ਹੈ ਵੀ ਅਸੀਂ ਗੁਰੂ ਦੀ ਗੱਲ ਸਿੱਖਣ ਲਈ ਤਿਆਰ ਬਰ ਤਿਆਰ ਰਹਿੰਦੇ ਹਾਂ, ਗੁਰਬਾਣੀ ਦੇ ਸ਼ਬਦ ਸੁਣਨ ਲਈ ਤਿਆਰ ਰਹਿੰਦੇ ਹਾਂ। ਪ੍ਰਬੰਧਕ ਸਿਆਣੇ, ਸੂਝਵਾਨ, ਸੰਗਤ ਸਿਆਣੀ, ਸੂਝਵਾਨ ਕਿ ਭਾਈ ਸਾਹਿਬ ਗੁਰੂ ਦੀ ਗੱਲ ਸੁਣਾਓ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਚੇਤੇ ਕਰਿਓ ਅੱਜ, ਕਿਉਂਕਿ ਵਕਤ ਸੀਮਤ ਹੈ। ਸੀਮਤ ਸਮੇਂ ਵਿੱਚ ਗੁਰੂ ਦੀ ਕੀਤੀ ਗੱਲ ਲਾਹੇਵੰਦ ਹੁੰਦੀ ਹੈ। ਸਤਿਗੁਰੂ ਕਹਿੰਦੇ, ਕੁਦਰਤ ਦਿਸੈ ਕੁਦਰਤ ਸੁਣੀਐ। ਪਰਮਾਤਮਾ ਪ੍ਰਕਿਰਤੀ ਦੇ ਵਿੱਚ ਦਿਸਦਾ ਹੈ, ਪ੍ਰਕਿਰਤੀ ਦੇ ਵਿੱਚ ਸੁਣਿਆ ਜਾਂਦਾ ਹੈ। ਕੁਦਰਤ ਭਉ ਸੁਖ ਸਾਰ। ਸਤਿਗੁਰੂ ਜੀ ਕਹਿੰਦੇ ਸਭ ਤੋਂ ਸ੍ਰੇਸ਼ਟ ਸੁੱਖ ਕੁਦਰਤ ਭਉ ਸੁਖ ਸਾਰ। ਸਭ ਤੋਂ ਸ੍ਰੇਸ਼ਟ ਸੁੱਖ ਰੱਬ ਦੀ ਕੁਦਰਤ ਦੇ ਨਾਲ ਸਾਂਝ ਪਾ ਕੇ ਹੈ। ਜੇ ਸੁੱਖਾਂ ਨੂੰ ਮੰਨਣਾ ਚਾਹੁੰਦੇ ਹੋ। ਫਿਰ ਅਗਲੀ ਗੱਲ ਗੁਰੂ ਸਾਹਿਬ ਜੀ ਨੇ ਕੀਤੀ, ਕੁਦਰਤ ਪਤਾਲੀ। ਰੱਬ ਦੀ ਕੁਦਰਤ ਪਤਾਲਾ, ਜਿਹਨੂੰ ਅਸੀਂ ਕਹਿੰਦੇ ਆ ਲੱਖ ਪਤਾਲਾ ਪਤਾਲ, ਲੱਖ ਅਗਾਸਾ ਅਗਾਸ, ਓੜਕ ਓੜਕ ਭਾਲ ਥਕੇ। ਕੁਦਰਤ ਪਤਾਲੀ ਆਕਾਸ਼ੀ, ਇਹਨੂੰ ਤੁਸੀਂ ਬਿੰਦੀ ਲਾ ਕੇ ਪੜੋਗੇ ਕਿਉਂਕਿ ਇਹ ਬਹੁ ਵਚਨ ਨੇ। ਪਤਾਲੀ ਪਤਾਲਾ, ਆਕਾਸ਼ੀ ਆਕਾਸ਼ਾਂ, ਕਿਉਂਕਿ ਬੇਅੰਤ ਆਕਾਸ਼ ਨੇ ਰੱਬ ਦੇ। ਗੁਰਬਾਣੀ ਦਾ ਜਿਹੜਾ ਸ਼ੁੱਧ ਉਚਾਰਨ ਹੈ ਉਹ ਵੀ ਧਿਆਨ ਵਿੱਚ ਰੱਖਣਾ। ਜਿਵੇਂ ਤੁਸੀਂ ਵੇਲ ਨਾ ਪਾਈਆ ਪੰਡਤੀ, ਪੰਡਤੀ ਦਾ ਭਾਵ ਪੰਡਤਾਂ ਨੇ। japji sahib ਪੜ੍ਹਦੇ ਹੋ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਰੱਬ ਦੀ ਕੁਦਰਤ ਦਾ ਭੇਦ ਕਾਜ਼ੀਆਂ ਨੇ ਵੀ ਨਹੀਂ ਲੱਭਿਆ, ਜੇ ਲੱਭਦੇ ਤੇ ਉਹ ਕੁਰਾਨ ਵਿੱਚ ਲਿਖਦੇ।
ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਠੀ ਕੋ ਸਾਜੇ ਆਪੇ ਜਾਣੈ ਸੋਈ। ਇਸੇ ਪੌੜੀ ਵਿੱਚ ਆਉਂਦਾ ਵੇਲ ਨਾ ਪਾਈਆ ਪੰਡਤੀ, ਪੰਡਤੀ ਦਾ ਭਾਵ ਪੰਡਤਾਂ ਨੇ ਰੱਬ ਦਾ ਵਕਤ ਨਹੀਂ ਲੱਭਿਆ, ਕੁਦਰਤ ਕਦੋਂ ਬਣੀ। ਇਸੇ ਤਰ੍ਹਾਂ ਪਤਾਲੀ ਆਕਾਸ਼ੀ, ਪਤਾਲਾ ਆਕਾਸ਼ਾਂ, ਕੁਦਰਤ ਸਰਬ ਆਕਾਰ, ਸਾਰਾ ਆਕਾਰ ਰੱਬ ਦੀ ਕੁਦਰਤ ਹੈ। ਆ ਜਿਹੜੇ ਤੁਸੀਂ ਇੱਕ ਵੱਖਰੇ ਕਿਸਮ ਦੇ ਲੈਂਜ ਦੇ ਨਾਲ ਬੈਕਟੀਰੀਆ ਵੇਖਦੇ ਹੋ, ਜੀਵ ਵੇਖਦੇ ਹੋ, ਉਹ ਵੀ ਰੱਬ ਦਾ ਕੁਦਰਤ ਦਾ ਹਿੱਸਾ ਹੈ। ਜਿਹੜੇ ਤੁਸੀਂ ਆਕਾਰ ਆਪਣੀ ਅੱਖ ਨਾਲ ਵੇਖਦੇ ਹੋ, ਉਹ ਵੀ ਰੱਬ ਦੀ ਕੁਦਰਤ ਦਾ ਹਿੱਸਾ ਹੈ। ਸਤਿਗੁਰੂ ਕਹਿੰਦੇ ਕੁਦਰਤ ਸਰਬ ਆਕਾਰ, ਕੁਦਰਤ ਵੇਦ ਪੁਰਾਣ ਕਤੇਬਾਂ, ਕੁਦਰਤ ਸਰਬ ਵਿਚਾਰ। ਜਿੰਨੇ ਵੀ ਧਾਰਮਿਕ ਗ੍ਰੰਥ ਨੇ ਇਹ ਵੀ ਰੱਬ ਦੀ ਕੁਦਰਤ ਦਾ ਹਿੱਸਾ ਨੇ। ਪੁਰਾਣ, ਕਤੇਬਾਂ, ਵੇਦ, ਇਹ ਸਾਰੀ ਰੱਬ ਦੀ ਕੁਦਰਤ ਦਾ ਹਿੱਸਾ ਨੇ। ਕੁਦਰਤ ਸਰਬ ਵਿਚਾਰ, ਜਿੰਨੀ ਵੀ ਵਿਚਾਰ ਹੈ ਰੱਬ ਦੀ ਕੁਦਰਤ ਦੀ ਹੋ ਰਹੀ ਹੈ ਹਰ ਪਾਸੇ। ਫਿਰ ਸਤਿਗੁਰੂ ਅੱਗੇ ਕਹਿੰਦੇ ਕੁਦਰਤ ਖਾਣਾ ਪੀਣਾ ਪਹਿਨਣ, ਰੱਬ ਦੀ ਕੁਦਰਤ ਦੀ ਕੀ ਗੱਲ ਕੀਤੀ ਜਾਏ। ਖਾਣ ਵਾਲੇ, ਪਹਿਨਣ ਵਾਲੇ, ਕੁਦਰਤ ਖਾਣਾ ਪੀਣਾ ਪਹਿਨਣ, ਕੱਪੜਾ ਤਨ ਤੇ ਪਾਉਣ ਵਾਲੇ, ਪਹਿਨਣ ਵਾਲੇ, ਕੁਦਰਤ ਸਰਬ ਪਿਆਰ, ਰੱਬ ਦੀ ਕੁਦਰਤ ਹਰ ਪਾਸੇ ਪਿਆਰ ਦੀ ਰਚੀ ਹੋਈ ਹੈ, ਪਿਆਰ ਵਰਤਾ ਰਹੀ ਹੈ ਰੱਬ ਦੀ ਕੁਦਰਤ। ਫਿਰ ਸਤਿਗੁਰੂ ਕਹਿੰਦੇ ਕੁਦਰਤ ਜਾਤੀ ਜਿਨਸੀ ਰੰਗੀ, ਕਿੰਨੀਆਂ ਕਿੰਨੀਆਂ ਜਾਤਾਂ ਦੇ ਲੋਕ, ਜੀਵ ਜੰਤੂ, ਇਹ ਰੱਬ ਦੀ ਕੁਦਰਤ ਦਾ ਹਿੱਸਾ ਸਾਰਾ। ਕੁਦਰਤ ਜਾਤੀ ਜਿਨਸੀ, ਜਿਨਸੀ ਦਾ ਭਾਵ ਜਿਣਸਾਂ, ਅਲੱਗ ਅਲੱਗ ਤਰ੍ਹਾਂ ਦੀਆਂ ਜਿਣਸਾਂ, ਸੋਚ ਵੀ ਨਹੀਂ ਸਕਦੇ ਆਪਾਂ। ਸਾਡੀ ਨੌਲੇਜ ਤਾਂ ਉੱਥੇ ਤੱਕ ਕੰਮ ਕਰਦੀ ਆ ਜਿੱਥੋਂ ਤੱਕ ਆਪਾਂ ਪੜ੍ਹਿਆ, ਸੁਣਿਆ, ਵੇਖਿਆ। ਪਰ ਜਿਹੜੀ ਚੀਜ਼ ਸਾਡੀ ਅੱਖਾਂ ਤੋਂ ਪਰੇ ਆ, ਕੰਨਾਂ ਤੋਂ ਪਰੇ ਆ, ਸਾਡੀ ਸੋਚਣ ਸ਼ਕਤੀ ਤੋਂ ਪਰੇ ਆ, ਅਸੀਂ ਉਹਨੂੰ ਨਹੀਂ ਜਾਣਦੇ, ਪਰ ਰੱਬ ਉਸ ਤੋਂ ਵੀ ਪਰੇ ਹੈ। ਕੁਦਰਤ ਜਾਤੀ ਜਿਨਸੀ ਰੰਗੀ, ਅਲੱਗ-ਅਲੱਗ ਰੰਗਾਂ ਦੀ ਰੱਬ ਦੀ ਕੁਦਰਤ ਹੈ। ਕੁਦਰਤ ਜੀ ਜਹਾਨ, ਸਾਰੇ ਜੀਵ ਜੰਤੂ ਸੰਸਾਰ ਵਿੱਚ ਪੈਦਾ ਕੀਤੇ ਹੋਏ ਰੱਬ ਦੀ ਕੁਦਰਤ ਹੈ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਚੰਗੇ ਕੰਮ ਰੱਬ ਦੀ ਕੁਦਰਤ ਵਿੱਚ, ਮਾੜੇ ਕੰਮ ਰੱਬ ਦੀ ਕੁਦਰਤ ਵਿੱਚ। ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ, ਰੱਬ ਦੀ ਕੁਦਰਤ ਵਿੱਚ ਹੰਕਾਰ ਵੀ ਲੋਕਾਂ ਨੂੰ ਚਿੰਬੜਿਆ ਹੋਇਆ ਹੈ, ਰੱਬ ਦੀ ਕੁਦਰਤ ਵਿੱਚ ਮਾਨ ਸਨਮਾਨ ਵੀ ਹੈ।
ਫਿਰ ਸਤਿਗੁਰੂ ਅੱਗੇ ਕਹਿੰਦੇ, ਕੁਦਰਤ ਪੌਣ ਪਾਣੀ ਬੈਸੰਤਰ। ਰੱਬ ਦੀ ਕੁਦਰਤ ਵਿੱਚ ਹਵਾ, ਪਾਣੀ, ਅੱਗ। ਕੁਦਰਤ ਧਰਤੀ ਖਾਕ, ਰੱਬ ਦੀ ਕੁਦਰਤ ਦੇ ਅੰਦਰ ਮਿੱਟੀ, ਖਾਕ ਦਾ ਭਾਵ ਮਿੱਟੀ। ਕਿੱਥੇ ਪਥਰਾਲੀ ਧਰਤੀ ਹੈ, ਕਿੱਥੇ ਬੰਜਰ ਜ਼ਮੀਨ ਹੈ, ਕਿੱਥੇ ਉਪਜਾਊ ਜ਼ਮੀਨ ਹੈ। ਕੁਦਰਤ ਧਰਤੀ ਖਾਕ। ਫਿਰ ਸਤਿਗੁਰੂ ਕਹਿੰਦੇ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ। ਜਿਹੜੀ ਗੱਲ ਗੁਰੂ ਨਾਨਕ ਦੇਵ ਜੀ ਨੇ ਅਖੀਰ ਵਿੱਚ ਸਮਝਾਈ, ਰੱਬ ਜੀ ਸਾਰੀ ਕੁਦਰਤ ਤੁਹਾਡੀ ਹੈ, ਤੁਸੀਂ ਬਣਾਉਣ ਵਾਲੇ ਹੋ, ਸਾਜਣ ਵਾਲੇ ਹੋ ਇਸ ਕੁਦਰਤ ਨੂੰ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ। ਸਤਿਗੁਰੂ ਜੀ, ਇਹ ਜਿਹੜੀ ਤੁਹਾਡੀ ਕੁਦਰਤ ਹੈ, ਇਹ ਕੁਦਰਤ ਤੁਹਾਡੀ ਨਾਮ ਵਾਲਾ, ਪਾਕੀ ਨਾਈ ਪਾਕ, ਪਵਿੱਤਰ ਨਾਮ ਹੈ ਤੁਹਾਡੀ ਕੁਦਰਤ। ਕਿਉਂਕਿ ਜੇਤਾ ਕੀਤਾ ਤੇਤਾ ਨਾਉ। ਫਿਰ ਅੱਗੇ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਕਹਿੰਦੇ, ਨਾਨਕ ਹੁਕਮੈ ਅੰਦਰ ਵਰਤੈ ਵੇਖੈ ਤਾਕੋ ਤਾਕ। ਹੇ ਨਾਨਕ, ਜਿਹੜਾ ਰੱਬ ਦੇ ਹੁਕਮ ਦੇ ਵਿੱਚ ਮਨੁੱਖ ਪਤੀਜ ਜਾਂਦਾ ਹੈ, ਲੱਗ ਜਾਂਦਾ ਹੈ, ਉਹਨੂੰ ਰੱਬ ਦੀ ਕੁਦਰਤ ਵਿੱਚ ਪ੍ਰਤੱਖ ਤੌਰ ਤੇ ਪਰਮਾਤਮਾ ਨਜ਼ਰੀ ਪੈ ਜਾਂਦਾ, ਦਿਸ ਜਾਂਦਾ ਹੈ। ਸੋ ਇਹ ਜਿਹੜਾ ਅਭਿਆਸ ਹੈ, ਇਹ ਗੁਰੂ ਦੀ ਬਾਣੀ ਦੁਆਰਾ ਹੀ ਸਿੱਖ ਕਰ ਸਕਦਾ ਹੈ। ਨਹੀਂ ਤਾਂ ਸਾਡੇ ਕੋਲੇ ਕੋਈ ਜਵਾਬ ਹੀ ਨਹੀਂ। ਕਿਸੇ ਨੂੰ ਸਵਾਲ ਕਰ ਦਿਓ ਵੀ ਰੱਬ ਕਿੱਥੇ ਹੈ, ਤੂੰ ਕਿਹਨੂੰ ਮੰਨਦਾ, ਸਾਡੇ ਕੋਲੇ ਇੱਕ ਵੀ ਗੱਲ ਦਾ ਠੋਸ ਜਵਾਬ ਨਹੀਂ ਹੈ। ਹਾਲਾਂਕਿ ਸਾਨੂੰ ਧੰਨ shrigurugranthsahibji ਨੇ ਬੜੇ ਸੋਹਣੇ ਢੰਗ ਦੇ ਨਾਲ ਰੱਬ ਦੀ ਵਿਆਖਿਆ ਸਾਡੀ ਝੋਲੀ 'ਚ ਪਾਈ ਹੈ, ਪਰ ਸੱਚ ਜਾਣਿਓ ਅੱਜ ਸਿੱਖਾਂ ਕੋਲੇ ਜਵਾਬ ਹੀ ਨਹੀਂ, ਕੋਈ ਸਵਾਲ ਕਰਦੇ ਆ। ਬੜੇ ਡੇਰੇਦਾਰ ਪੰਜਾਬ ਦੀ ਧਰਤੀ ਤੇ ਸਾਡੇ ਤੋਂ ਵੱਧ ਬਾਣੀ ਉਹ ਚੇਤੇ ਕਰੀ ਫਿਰਦੇ ਨੇ। ਇੰਨੀ ਬਾਣੀ ਸਾਡੇ ਵਰਗੇ ਪ੍ਰਚਾਰਕਾਂ ਨੂੰ ਕੰਠ ਨਹੀਂ ਜਿੰਨੀ ਉਹਨਾਂ ਡੇਰੇਦਾਰ ਲੋਕਾਂ ਨੂੰ ਕੰਠ ਹੈ। ਪਰ ਇਹ ਬਾਣੀ ਸਾਨੂੰ ਸਮਝ ਸਮਝਣੀ ਚਾਹੀਦੀ ਸੀ, ਸਾਨੂੰ ਚੇਤੇ ਹੋਣੀ ਚਾਹੀਦੀ ਸੀ। ਸਾਨੂੰ ਚੱਲਣ ਲਈ ਗੁਰਬਾਣੀ ਦੇ ਮੁਤਾਬਕ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਸੀ। ਗੁਰਬਾਣੀ ਤੋਂ ਟੁੱਟ ਕੇ ਮਨੁੱਖ ਮਨ ਅੰਧਾ ਜਨਮ ਗਵਾਇਆ। ਪੌੜੀ ਨੂੰ ਧਿਆਨ 'ਚ ਰੱਖਿਓ, ਸ਼ਲੋਕਾਂ ਦੀ ਵਿਆਖਿਆ ਨੂੰ ਧਿਆਨ 'ਚ ਰੱਖਿਓ ਕਿ ਮਨ ਅਗਿਆਨਤਾ ਦੇ ਹਨੇਰੇ ਵਿੱਚ ਇਹ ਬਰਬਾਦ ਨਾ ਹੋਵੇ, ਖਰਾਬ ਨਾ ਹੋਵੇ। ਇਸ ਕਰਕੇ ਇਹਨੂੰ ਆਪਣੇ ਗੁਰੂ ਦੇ ਗਿਆਨ ਦੁਆਰਾ ਚਲਾਉਣ ਦਾ ਯਤਨ ਕਰ। ਇਹ ਗੁਰੂ ਸਾਹਿਬ ਨੇ ਅੱਜ ਦੇ ਸ਼ਲੋਕ ਵਿੱਚ ਸਾਡੀ ਝੋਲੀ ਵਿੱਚ ਦਾਤ ਪਾਈ ਹੈ। ਗੁਰਬਾਣੀ ਪੜ੍ਹੋ, ਸੁਣੋ, ਜ਼ਿੰਦਗੀ ਨੂੰ ਸਵਾਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੇਅੰਤ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ। katha ਦੇ ਸਨਮਾਨ ਵਜੋਂ ਬੇਅੰਤ ਸੰਗਤਾਂ ਸਤਿਗੁਰੂ ਦੀਆਂ ਮਾਣ ਸਤਿਕਾਰ ਬਖਸ਼ਿਸ਼ ਕਰਦੀਆਂ।
ਇਹ ਬਰਕਤਾਂ ਸਤਿਗੁਰੂ ਤੁਹਾਡੇ ਘਰੇ ਪਾਵੇਗਾ, ਤੁਹਾਡੇ ਘਰਾਂ ਦੇ ਵਿੱਚ ਸਤਿਗੁਰੂ ਦੁੱਗਣਾ ਚੌਗਣਾ ਸਤਿਗੁਰੂ ਵਾਪਸ ਮੋੜੇਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਸ ਕਰਕੇ ਕਦੇ ਵੀ ਜ਼ਿੰਦਗੀ ਚੋਂ ਗੁਰੂ ਦਾ ਪੱਲਾ ਨਾ ਛੱਡੋ, ਗੁਰੂ ਦਾ ਦਰ ਨਾ ਭੁੱਲੋ। ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ, ਅੰਤ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।